ਯਾਰ ਗੱਲ ਕਰਨ ਵਾਲੀ ਯਾਰ ਤੇਰੇ ਸਿਰ ਤੇ ਹੀ ਆ, ਤੂੰ ਲੈਨੇ, ਤੂੰ ਅੱਗੇ ਢਿੱਡ ਨਹੀਂ, ਤੂੰ ਕਹੀ ਜਾਂਦਾ, ਸਲਾਹਾਂ ਦੇਈ ਜਾਂਦਾ।
ਬੰਦਾ ਨਹੀਂ ਹੈਗਾ ਕੋਈ। ਨਹੀਂ, ਮੈਂ ਮੈਂ ਪੱਠਿਆਂ ਦਾ ਟਾਈਮ ਕਿਹਦਾ? ਪੱਠਿਆਂ ਦਾ ਟਾਈਮ।
ਆ ਲੱਤ ਨੂੰ ਪਟਾ ਪਾਇਆ ਵਾ ਬੰਨਣ ਲਈ।
ਮੈਂ ਨਹਾਉਣਾ ਜੇ ਕਰਨਾ ਤਾਂ ਬਣਾਉਣਾ ਹੀ ਬਣਾਉਣਾ, ਮੈਂ ਨਹਾਉਣਾ।
ਪਟਾ ਹੀ ਲਾ ਦਾ ਤੂੰ।
ਆਵੇ ਲੱਤ ਨੂੰ।
ਆਹ ਪਟਾ ਹੀ ਆ ਕਾਲਾ ਰੰਗ ਦਾ।
ਯਾਰ ਦੱਸ ਆ ਕੋਈ ਗੱਲ, ਮੈਂ ਜੇ ਯਾਰ ਕਹਿ ਦੇਣਾ ਪੱਠੇ ਪੱਠੇ, ਸਾਰੀ ਉਮਰ ਪੱਠੇ ਹੀ ਪਾਉਣੇ।
ਚੱਲ ਬਾਪੂ ਛੱਡ ਖੜਾ ਤੇ ਤੂੰ ਪੱਠੇ ਸਵੇਰੇ ਥੱਬੀ ਲਿਆ ਦਿਆ ਕਰ ਸਾਨੂੰ। ਤੂੰ ਕੀ ਬਾਗੀਆਂ ਪਾਉਣਾ, 14 ਵਜੇ ਤਾਈਂ ਸੁੱਤਾ ਰਹਿਣਾ।
ਯਾਰ 20 ਕੰਮ।
20 ਕੰਮ ਕਈ ਰਾਤ ਭੈਣ ਦੀ ਆ ਗਿਆ ਫੇਰ
ਕੰਮ ਇਹਨਾਂ ਨੂੰ ਪਤਾ ਕੀ ਆ? ਕੰਮ ਇਹਨਾਂ ਨੂੰ ਕੁੱਤੇ ਖੱਸੀ ਤੋਂ ਬਿਨਾਂ ਕੋਈ ਕੰਮ ਨਹੀਂ।
ਸੁਣ ਲਈ ਹੁਣ। ਲੈ ਉਹ ਕਿਤੇ ਕੰਮ ਨਿਕਾ ਜਈ।
ਹੈਂ?
ਦੱਸ, ਉਹ ਤੁਸੀਂ ਨਹੀਂ ਕਰ ਲੈਂਦੇ, ਤੁਹਾਡੀ ਉਮਰ ਲੰਘ ਗਈ ਆ, ਤੁਹਾਡੀ ਉਮਰ ਲੰਘ ਗਈ, ਤੁਹਾਨੂੰ ਹੁਣ ਕੋਈ ਪੁੱਛਦਾ ਨਹੀਂ ਉੱਥੇ ਬਾਜ਼ਾਰਾਂ 'ਚ। ਸਾਡਾ ਟਾਈਮ ਆ ਇਹ, ਐਵੇਂ ਸੜੀ ਜਾਂਦੇ, ਐਵੇਂ ਸੜੀ ਜਾਂਦੇ।
ਕੱਲ ਕਿੱਥੇ ਗਿਆ ਸੀ ਇਹ? ਅੰਮ੍ਰਿਤਸਰ ਹੀ ਇਹ।
ਕੱਲ?
ਹਾਂ।
ਮੈਨੂੰ ਅਸੀਂ ਸਾਨੂੰ ਤਾਂ ਗੋਇੰਦਵਾਲ ਸਾਹਿਬ।
ਲੈ।
ਗੱਡੀ ਖਰਾਬ ਹੋਈ ਤੇ ਉੱਥੇ ਲਾਗੋਂ ਹੀ ਲੰਘੇ ਸਾਡੀ।
ਖਰਾਬ ਕਿੱਥੇ ਤੁਹਾਡੀ ਸੜਕ ਤੇ?
ਹਾਂ।
ਸੁੱਤੇ ਆ ਸੜਕ ਤੇ, ਮਿਸਤਰੀ ਬੈਠਾ ਤੁਹਾਡੇ?
ਹਾਂ।
ਹੈਂ?
ਤਾਂ ਅਸੀਂ ਤੇ ਵੇਖਣ ਡਏ ਆ।
ਤਾਇਆ ਕੋਈ ਗੱਲ ਕਰਦਾ ਆ ਕੋਈ।
ਲਾਗੋਂ ਦੀ ਇਹਨੇ ਫੋਨ ਕੀਤਾ, ਆਂਹਦਾ ਮੈਂ ਗੋਇੰਦਵਾਲ ਵਾਂ।
ਵਾਲੀ ਗੱਲ ਹੀ ਉਹ।
ਇਹਨੇ ਫੋਨ ਕੀਤਾ।
ਕੁੱਤਾ ਰੂੜੀ ਤੇ, ਉਹ ਗੱਲ ਐ ਇਹਦੀ।
ਆ ਮੈਂ ਤੇਰੀ ਗੱਲ ਨਾਲ ਸਹਿਮਤ।
ਇਹਨੂੰ ਮੈਂ ਫੋਨ ਕੀਤਾ ਤੇ
ਅੱਗ ਲਾ ਕੇ ਕੁੱਤਾ ਰੂੜੀ ਤੇ, ਰੂੜੀਆਂ ਵੀ ਲੱਗ ਗਈਆਂ ਨਾਲੇ।
ਯਾਰ, ਏਦਾਂ ਨਾ ਕਰਿਆ ਕਰ।
ਤਾਇਆ, ਇਹਨੂੰ ਮੈਂ ਫੋਨ ਕੀਤਾ, ਆਂਹਦਾ ਮੈਂ ਗੋਇੰਦਵਾਲ ਆਂ। ਲਾਗੋਂ ਦੀ ਲੰਘਿਆ ਸੀ।
ਇਹ ਤੇ ਮੇਰੇ ਕੋਲੋਂ ਗਿਆ ਕੱਲ ਇੱਥੋਂ।
ਆਂਹਦਾ ਮੈਨੂੰ, ਆਂਹਦਾ ਗੋਇੰਦਵਾਲ ਵਾਂ।
ਹੁਣ ਦੱਸ ਕੀ ਕਹਵੇਂਗਾ?
ਗੋਇੰਦਵਾਲ ਸ਼ਾਮੀਂ ਗਿਆ ਮੇਰੇ ਕੋਲ।
ਦਿਨੇ, ਦਿਨੇ ਤੜਕੇ।
ਦਿਨ ਦਾ ਨਹੀਂ ਮੈਨੂੰ ਪਤਾ।
ਤੜਕੇ ਆਂਹਦਾ ਮੈਂ ਗੋਇੰਦਵਾਲ ਵਾਂ।
ਨਹੀਂ, ਨਹੀਂ।
ਤਾਇਆ, ਜਦੋਂ ਆਪਣੀ ਸੈਟਲਾਈਟ ਤੇ ਗੱਲ ਹੋਈ, ਦੱਸਿਆ ਤਾਂ ਹੈਗਾ ਤੈਨੂੰ ਵੀ ਇੱਥੇ ਕੋਲ ਹੀ ਆ। ਅੱਛਾ। ਤੂੰ ਇਹਨਾਂ ਦੇ ਆਖੇ ਨਾ ਲੱਗਿਆ ਕਰ।
ਤੇ ਹੋਰ ਕਿਹਦੇ ਲੱਗਾਂ, ਤੇਰੇ?
ਨਹੀਂ, ਤੂੰ ਇਹਨਾਂ ਦੇ ਲੱਗ ਜਾ। ਨਾ ਉਹ ਗੱਲ।
ਤੁਸੀਂ ਆ ਜਾਇਆ ਕਰੋ ਯਾਰ ਉਹਦੇ ਛੱਪੜ ਕੰਢੇ ਮੇਰੇ ਕੋਲ।
ਹਾਂ, ਉੱਥੇ ਗੱਲ ਛੱਪੜ ਕੰਢੇ ਬੰਗਲਾ ਪਵਾ ਦੇ ਆਣੀ ਆ।
ਕੋਈ ਗੱਲ ਨਹੀਂ ਆ। ਬੰਗਲਾ ਪਾ ਲਾਂਗੇ, ਕੋਈ ਨਹੀਂ।
ਯਾਰ ਆਪਾਂ ਮੈਂ ਬੈਠਾ ਪਾਉਣ ਵਾਲਾ ਯਾਰ, ਤੂੰ ਕਿਹੜੀ ਗੱਲ
ਪੈਸੇ ਆ ਜਾਣੇ ਹਨ।
ਆ ਕੀ ਮਰੀ ਜਾਂਦਾ ਤੂੰ?
ਤੇ ਕੀ ਕਰਾਂ?
ਤੇ ਖਾ ਕੇ ਮਰ ਮੁਰ ਨਾ ਜਾਈਂ ਤੇ ਸਿਆਪਾ ਪਾਈਂ ਹੋਰ।
ਨਹੀਂ ਤੁਹਾਨੂੰ।
ਹਾਂ, ਸਾਨੂੰ ਬੜਾ ਬੜਾ 5-6 ਲੱਖ ਨਹੀਂ ਥੱਲੇ ਆਉਣਾ।
ਨਹੀਂ, ਤੂੰ 5-6 ਲੱਖ ਨਾ ਦੇਵੀਂ।
ਹਾਂ।
ਨਹੀਂ, ਮੈਂ ਮੁਫਤ ਹੀ ਚੱਲੂ।
ਤੂੰ ਕਿ ਸੂਏ ਸੁੱਟ ਆਵਾਂਗੇ।
ਹਾਂ।
ਲੈ।
ਸੂਆ ਲੱਗ
ਉਹ ਬੁੱਢਾ ਤੁਹਾਡਾ ਇੱਥੇ ਡਿੱਗਾ ਹੈ।
ਆਹੋ, ਪਹਿਲਾਂ ਕਿ ਡਿੱਗ ਪਿਆ ਪਿੱਛੋਂ, ਸਾਈਕਲ ਤੋਂ ਡਿੱਗ ਪਿਆ।
ਲੈ ਤਾਇਆ, ਤੈਨੂੰ ਦੱਸ ਏਦਾਂ ਹੁੰਦੇ ਨੇ, ਤੂੰ ਕਿਹੜੀ ਗੱਲ ਕਰਦਾ? ਉਸੇ ਵੇਲੇ ਤੇਰੇ ਮੂੰਹ 'ਚ ਛਿੱਟੇ ਮਾਰਨੇ।
ਮੈਂ ਨਹੀਂ ਮਰਦਾ, ਫਿਕਰ ਨਾ ਕਰ।
ਲੈ ਆ।
ਤੂੰ ਭਾਵੇਂ ਮਰ ਜਾ, ਮੈਂ ਨਹੀਂ ਮਰਦਾ।
ਆ ਹੁੰਦਾ ਹੀ ਮਾਣ, ਆ ਹੁੰਦਾ ਹੀ ਮਾਣ।
ਤਾਇਆ, ਇਹ ਕੀ ਆ?
ਹੈਂ?
ਇਹ ਕੀ ਲਾ ਰਿਹਾ ਜੀ?
ਇਹ ਅਸਲਾ ਵਾ।
ਇਹਨੂੰ ਪਤਾ ਹੀ ਨਹੀਂ ਗੱਲ ਦਾ, ਇਹ ਹੈ ਕੀ ਇਹ ਦੱਸ।
ਨਹੀਂ ਪਤਾ ਤੇ।
ਨਹੀਂ।
ਨਹੀਂ, ਤੂੰ ਲੋਲੋ ਬਿਲੋ ਲੱਗਦੇ ਲੱਗ ਕਿੱਦਾਂ ਲੱਗ
ਉਹ ਤੂੰ ਐ ਨੂੰ ਕਿ ਮੂੰਹ ਕਰ।
ਤੈਨੂੰ ਮੈਂ ਕੀ ਪੁੱਛਦਾ ਵੀ ਹੱਥ ਲਾ, ਕਿਹੜੇ ਹਿਸਾਬ ਨਾਲ?
ਕਿਹੜੀ ਗੱਲ?
ਕੀ ਇਹ ਖਾਈ ਜਾਂਦਾ ਤੂੰ?
ਕਿ ਮੈਂ ਕੀ ਖਾਧਾ?
ਖੰਡ ਬਣਾਇਆ ਤੂੰ।
ਮੈਂ ਜ਼ਹਿਰ ਖਾ ਲਿਆ, ਮਰ ਚੱਲਿਆ।
80 ਸਾਲ ਦਾ ਹੋ ਗਿਆ, ਐ ਚੁੱਕ ਕੇ ਲਾ ਲਿਆ, ਬੁੱਲ ਚੜਾ ਲਿਆ।
ਕੀ ਬੁੱਲ ਚੜਾ ਲਈਆਂ?
ਤੂੰ ਕਿਹਾ ਮੈਂ ਆਪਣੀ ਕਮਾਈ ਦਾ ਖਾਨਾ।
ਮੈਂ ਆਪਦੀ ਕਮਾਈ ਦਾ ਖਾਨਾ, ਤੂੰ ਮੈਨੂੰ ਦੇਣਾ ਯਾਰ।
ਜ਼ਹਿਰ ਖਾ ਲਾ। ਜ਼ਹਿਰ ਖਾ ਲਾ।
ਦੇਣ ਵਾਲਾ ਵੇ।
ਜ਼ਹਿਰ ਖਾ ਲੈ, ਲਿਆ ਫੜਾ।
ਆਹੋ।
ਸਿਆਪਾ ਨਿਬੜੇ।
ਉਹ ਵੀ ਆਪਣੀ ਕਮਾਈ ਦਾ ਕਰਦਾ।
ਹੈਂ? ਲਿਆ ਦਵਾਈ ਹੈਗੀ ਪੀਣਾ, ਝੋਨੇ ਝਾਨੇ ਵਾਲੀ?
80 90 ਦਾ।
ਚੱਲ ਦੇ 5-6 ਲੱਖ ਮੇਰੀ ਬੁੱਢੀ ਨੂੰ।
ਚ ਫਸਾ ਲਾ, 1 ਕਿਲੋ ਦੇ 2 ਕਿਲੋ ਫਸਾ ਲਾ।
ਗੱਲਾਂ ਕਰਦਾ ਫਿਰਦਾ।
ਯਾਰ, ਤੁਹਾਨੂੰ ਹਾਂ ਲੜਾਈ ਲੱਭੀ ਲੱਗ ਲੜਨ ਵਾਲੀ।
ਯਾਰ ਨਹੀਂ ਯਾਰ, ਲੜਨਾ ਨਹੀਂ ਗਾ।
ਤੂੰ ਫੋਨ ਨਵਾਂ ਲਿਆਂਦਾ, ਇਹ ਤੇ ਤੂੰ ਵੀਰੇ ਪੁੱਛਿਆ ਨਹੀਂ ਮੇਰੇ ਤੋਂ ਵੀ ਫੋਨ ਨਵਾਂ ਲਿਆਂਦਾ।
ਉਰੇ ਫੜਾਓ ਯਾਰ, ਮੈਂ ਤੇ ਤੰਗ ਆ ਫੋਨ ਤੋਂ।
ਉਹ ਤੂੰ ਇੱਕ ਹੋਰ ਲੈ ਆਉਣੇ ਫੋਨ, ਇਹ ਕਿਹੜੀ ਗੱਲ ਕੀਤੀ? ਮਹਾਰਾਜ ਦੀ ਕਿਰਪਾ ਨਾਲ ਪੈਸਾ ਵਾਧੂ।
ਉਹ ਦਿੱਤਾ ਕੰਜਰ ਦਾ, ਹਲੇ ਕਹਿੰਦਾ ਬਣਨਾ ਨਹੀਂ।
ਇਹ ਫੋਨ ਕਿੱਥੋਂ ਲਿਆ?
ਮੈਂ ਕਿਹਾ ਕੀ ਇਹਨੂੰ ਅੱਗ ਲੱਗ ਗਈ ਆ?
ਉਹ ਬਾਹਰਲੇ ਮੁਲਕ ਦੇ ਬਣ ਗਿਆ।
ਓਏ, ਇਹਨਾਂ ਨੂੰ ਦੱਸ, ਇਹਨਾਂ ਦਾ ਫੋਨ ਆਂਹਦਾ ਫੋਨ ਤੇ ਡੈਡੀ ਲੈ ਕੇ ਦਿੱਤਾ, ਇਹ ਤੇ ਮੈਨੂੰ ਰੁਪਈਆ ਨਾ ਦੇਣ ਫੋਨ।
ਉਹ ਤੇ ਮੈਂ ਕਹਿੰਦਾ ਵੀ
ਉਹ ਗੱਲ ਸੁਣ ਮੁੰਡਿਆ, ਉਹ ਪਾੜਿਆ, ਮੇਰੀ ਸੁਣ ਗੱਲ।
ਤੈਨੂੰ ਦਿੱਤਾ ਉਹ ਕਿੱਥੇ ਆ? ਤੂੰ ਇਹ ਗੱਲ ਕਰ।
ਨਿੱਕਾ ਮੋਟਾ ਕੋਈ ਹੈਗਾ ਤੇ ਦਿਓ ਮੈਨੂੰ।
ਉਹ ਵਾਧੂ।
ਤੂੰ ਕੀ ਕਰਨਾ ਵਾ?
ਫੋਨ ਤੈਨੂੰ ਲੈ ਦੂੰ ਮੈਂ।
ਮੈਂ ਯਾਰ ਉਹ ਦੇਣਾ ਸਬੂਤ
ਓਏ ਆਪਣੇ ਹੱਥ ਚੰਗੇ ਥਾਂ ਫਸੇ ਆ, ਫੋਨ ਹੁਣ ਵਾਧੂ, ਫੋਨਾਂ ਦੀ ਨਹੀਂ ਟੈਨਸ਼ਨ ਆਵੇ, ਮੈਂ ਵੀ ਲਿਆ ਤੇ ਲੈ ਯਾਰ, ਰੁਪਈਆ 1 ਲੱਖ ਖਰਚੇ ਹੀ ਆ।
ਲਿਆ ਕਿੱਦਾਂ ਵਾ, ਇਹ ਤੇ ਦੱਸ ਤੂੰ, ਪੈਸਾ ਕਿੱਥੋਂ
ਓਏ ਇਹਨੇ ਲਿਆ ਵਾ, ਸਵਾਹ ਦਾ ਚੋਰੀ ਲਿਆਂਦਾ ਚੁੱਕ ਕੇ।
ਉਹ ਨਹੀਂ, ਚੋਰੀ ਨਹੀਂ ਲਿਆਂਦਾ।
ਮੈਂ ਸਾਰੀਆਂ ਗੱਲਾਂ ਜਾਣਦਾ, ਇਹ ਚੰਗੇ ਪੱਧਰੇ ਆ ਕਿਤੇ। ਹਾਂ। ਹਾਂ। ਅਖੇ ਲੱਖ ਰੁਪਈਏ ਦਾ, ਲੱਖ ਦਾ ਕਿਹੜਾ ਫੋਨ ਆਉਂਦਾ ਓਏ?
ਭਰਾਵਾ ਲਿਆਂਦਾ ਤਾਂ।
ਉਹ ਜਾ ਚਪੇੜਾਂ ਨਾ ਖਾ ਲਈਂ ਮੂੰਹ ਤੇ।
ਉਹ ਇਹਨਾਂ ਨੇ ਮੈਨੂੰ ਲੈ ਕੇ ਦੇਣਾ ਸੀ, ਮੈਂ ਆਪਣੀ
ਲੈ ਕੇ ਦੇਣਾ ਸੀ, ਅੱਗੇ ਕਿੱਥੋਂ ਲੈਣਾ?
ਚੱਲ ਦੱਸ ਕਿੱਥੋਂ
ਯਾਰ, ਇਹਨਾਂ ਨੂੰ ਚੁੱਪ ਕਰਾਓਗੇ ਤੇ ਮੈਂ ਤੁਹਾਨੂੰ
ਨਹੀਂ ਚੁੱਪ।
ਇਹਨੂੰ ਰਖਾ ਗਰੀਬ।
ਸਾਨੂੰ ਰਖਾ।
ਇਹਨੂੰ ਰਖਾ, ਗਰੀਬ ਨੂੰ ਰਖਾ।
ਰਖਾ, ਮੈਂ ਸੀਰੀ ਰਖਾਉਣਾ, ਫੋਨ ਤੇ ਸਾਰਾ ਕੰਮ ਆ।
ਫੋਨ ਤੇ ਮੈਂ ਫੋਨ ਤੇ ਕਰੂੰ ਨਾ।
ਗੱਲ ਸੁਣ, ਪਲੱਸ 2 ਕੀਤੀ ਹੋਵੇ, ਤੈਨੂੰ ਹੌਲੀ ਹੌਲੀ ਜਾਚ ਸਿਖਾ ਦੂੰਗਾ, ਤੂੰ ਵੀ ਪੈਸੇ ਕਮਾਊਂਗਾ, ਟੈਨਸ਼ਨ ਨਾ ਲੈ।
ਹਾਂ, ਪੱਲਾ ਇੱਥੇ ਛੂ ਲੱਭਣ ਡਿਆ।
ਲੈ, ਤੈਨੂੰ ਪਲੱਸ 2 ਕਹਿਣਾ ਨਹੀਂ ਆਉਂਦਾ।
ਜਾ ਕੰਮ ਕਰ ਜਾ ਕੇ।
ਮੈਂ ਕਹਿੰਦਾ ਡਾਲਰ ਛਾਪਣ ਲੱਗਦਾ ਹੋਣਾ ਸੀ ਤੈਨੂੰ।
ਡਾਲਰ ਛਾਪਣੇ ਤੇ ਸਵਾਹ ਦੇ।
ਅਜੇ ਥੋੜਾ ਟਾਈਮ ਵੇਟ ਕਰ, ਤੈਨੂੰ ਨਿੱਕੇ
ਵੇਟ ਕਰ, ਸਵਾਹ ਦਾ ਕਰਨਾ ਮੜੀਆਂ ਜਾ ਕੇ।
ਇਹਨੂੰ ਮੈਂ ਕੀ ਇਹ ਗੱਲ ਹੀ ਨਹੀਂ ਸਮਝਦਾ ਓਏ ਬੁੱਢੜੇ।
ਹਾਂ। ਉਹ ਗੱਲ ਕੀ ਸਮਝੀਏ ਯਾਰ?
ਲੈ ਜਾਓ, ਇਹਨੂੰ ਲੈ ਜਾਓ। ਓਏ ਕੀ ਸਮਝ ਮੈਨੂੰ
ਕੀ ਸਮਝਦਾ? ਅਸੀਂ ਤੈਨੂੰ ਕੀ ਸਮਝਦੇ ਆਂ?
ਦੱਸ ਯਾਰ, ਇਹ ਤੂੰ ਤੇ ਮੈਨੂੰ ਇਹ ਦੱਸ, ਤੂੰ ਯਾਰ, ਤੂੰ ਅਮਰਤਾ, ਤੂੰ ਸਮਝਾ ਯਾਰ, ਤੂੰ ਸਿਆਣਾ ਦੱਸ।
ਯਾਰ, ਮੈਂ ਨਹੀਂ ਸਮਝਾਉਣਾ।
ਲੈ ਹੱਥ।
ਉਹ ਭਰਾਵਾ, ਤਾਂ ਮੈਨੂੰ ਬੇਇੱਜ਼ਤੀ ਬੜੀ ਕਰਦੇ ਆ।
ਤੂੰ ਇਹ ਮੰਡੀਰ ਦੇ ਕਿੱਥੋਂ ਕਾਬੂ ਆ ਗਿਆ?
ਬੇਇੱਜ਼ਤੀ ਬੜੇ ਕਰਦੇ।
ਯਾਰ, ਮੈਨੂੰ ਕੀ ਪਤਾ ਹੈ?
ਤੈਨੂੰ ਲੱਗਦਾ ਨਹੀਂ ਤੇ ਮੇਰਾ ਬਾਪੂ ਲੱਗਦਾ ਤੈਨੂੰ ਪੈਸਾ ਦਊ ਮੈਨੂੰ ਕੋਈ? ਲੱਗਦਾ? ਤੂੰ ਆਪ ਦਾ ਵੇਖ ਕੇ ਦੱਸ।
ਤੂੰ ਮੇਰੇ ਕੋਲ ਲੈ ਲੈ, ਕਿੰਨੇ ਚਾਹੀਦੇ ਆ?
ਓ ਯਾਰ, ਹੁਣ ਤੇ ਵਾਧੂ ਆਪਣੇ ਕੋਲ ਤੇ ਤੇਰਾ ਮੇਰਾ ਕੋ ਵੰਡਿਆ ਦੱਸ।
ਗੱਲ ਕਰ, ਕਿੰਨੇ ਚਾਹੀਦੇ ਆ?
ਤੂੰ ਉਧਰ ਆ, ਮੈਨੂੰ ਤੂੰ ਉਧਰ ਮੂੰਹ ਕਰ।
ਮੈਂ ਬਾਪੂ ਕੋਲੋਂ ਵੀ ਲੈ ਲੂੰਗਾ, ਆਪੇ ਮੈਂ ਲੈ ਲੂੰਗਾ।
ਤੂੰ ਵੇਖ ਕੇ ਦੱਸ, ਉਹ ਮੂੰਹ ਤੈਨੂੰ ਲੱਗਦਾ ਵੀ ਪੈਸੇ ਮੈਨੂੰ ਦਊ?
ਉਹ ਦਊਗਾ, ਉਹ ਦਊਗਾ।
ਯਾਰ, ਵੇਖ ਸਹੀ ਕਿੰਨਾ ਔਖਾ।
ਯਾਰ, ਮੈਨੂੰ ਦੇ ਦਿੰਦਾ, ਤੈਨੂੰ ਕਿਉਂ ਨਾ ਦਊ?
ਤੂੰ ਫਿਰ ਤੂੰ ਲੈ ਲੈ ਫਿਰ।
ਫਰੰਟੀਆਂ ਜੋ ਮਾਰੀ ਜਾਂਦਾ ਐਡੀਆਂ ਫਰੰਟੀਆਂ ਮਾਰਦਾ, ਦੇ ਦੇ, ਹੈਗੇ ਤੇ।
ਮੇਰੇ ਕੋਲ ਹੈਗਾ ਵਾ।
ਕੌਣ? ਆ ਦੇ ਦੂੰਗਾ ਹੋਰ ਮੈਂ। ਨਹੀਂ।
ਤਾਇਆ, ਤੂੰ ਮੈਨੂੰ ਪੱਠਿਆਂ ਦਾ ਪੁੱਛਦਾ ਹਾਂ ਵੀ ਪੱਠੇ ਖੜਨੇ ਆ।
ਆਹੋ।
ਤੇ ਤੂੰ ਆਪ ਹੀ ਪੁੱਛ ਲੈ ਮੈਨੂੰ, ਬਾਅਦ ਚ ਲੜਦਾ ਵੜਾ ਤੂੰ ਗੱਲ।
ਤੂੰ ਲੜਿਆ ਨਾ ਕਰ ਮੁੰਡੇ ਨਾਲ। ਮੁੰਡੇ ਆਪਣੇ ਪੰਜ ਸੱਤ ਨਹੀਂ ਗੇ, ਇੱਕੋ ਇੱਕ ਮੁੰਡਾ ਵਾ ਤੇ ਕੋਈ ਨਹੀਂ ਗਾ।
ਤੇ ਮੁੰਡੇ ਨੂੰ ਇਹਨੂੰ ਗੱਦਾ ਲਾ ਦੇ ਉਹ।
ਓਏ, ਆਹ ਫੋਨ ਕਿੱਥੋਂ ਲਿਆ ਈ ਓ ਨਵਾਂ?
ਮੈਂ ਕਦੇ ਦਾ ਤੈਨੂੰ ਵਿਖਾਉਣ ਡਿਆ ਹਾਂ, ਤੂੰ ਵੇਖ ਹੀ ਲਿਆ। ਇਹ ਨਵਾਂ ਲਿਆ ਵਾ।
ਤਾਇਆ, ਫੋਨ ਕਿੱਥੋਂ ਲਿਆ ਨਵਾਂ ਇਹਨੇ?
ਫੋਨ ਇਹਨੂੰ ਤੇ ਬੁੱਢਾ ਜਵਾਨੀ ਨਹੀਂ ਦਿੰਦਾ, ਫੋਨ ਇਹਨੇ ਟੱਟੇ।
ਓਏ ਨਹੀਂ, ਫੋਨ ਤਾਇਆ ਮੈਂ ਆਪ ਹੀ ਲਿਆ ਵਾ।
ਆਪ ਕਿੱਥੋਂ ਲਿਆ ਵਾ?
ਓ ਭਰਾਵਾ, ਆਪ ਲਿਆ ਫੋਨ, ਤੁਸੀਂ ਪੁੱਛ ਲਓ।
ਇਹ ਮੈਨੇਜਰ ਲੱਗਾ।